ਪਾਰਟੀ ਦੀ ਸਭ ਤੋਂ ਪਾਵਰਫੁਲ ਤੇ ਸਭ ਤੋਂ ਸ਼ਕਤੀਸ਼ਾਲੀ ਕਮੇਟੀ ਹੈ
ਯਾਰ, ਮਾਈਕ ਨੀਚੇ ਕਰੋ ਤੁਹਾਡੀ। ਪਹਿਲੇ ਜ਼ਰੂਰ ਰੱਖੋ।
ਔਰ ਜਿਹੜੀਆਂ ਰੀਸੈਂਟਲੀ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਉਹਦੇ ਰਿਜ਼ਲਟ ਤੋਂ ਬਾਅਦ ਜਿਹੜੀ ਪਾਰਟੀ ਦੀ ਪਰਫਾਰਮੈਂਸ ਦੇ ਉੱਤੇ ਸਮੀਖਿਆ ਕਰਨ ਵਾਸਤੇ ਸਾਰੇ ਜਿਹੜੀਆਂ ਬਾਡੀਜ਼ ਹੈ ਪਾਰਟੀ ਦੀਆਂ, ਉਹਨਾਂ ਦੀ ਜਿਹੜੀ ਲਗਾਤਾਰ ਮੀਟਿੰਗਾਂ ਹੋਈ।
ਮਾੜਾ ਉੱਚੀ ਬੋਲੋ ਮਾੜਾ ਜੀ।
ਪਹਿਲਾਂ ਕੋਰ ਕਮੇਟੀ ਹੋਈ ਹੈ, ਫਿਰ ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀ ਹੋਈ ਹੈ, ਉਸ ਤੋਂ ਬਾਅਦ ਸਾਰੇ ਹਲਕਾ ਇੰਚਾਰਜ ਸਾਹਿਬਾਨ ਦੀ ਹੋਈ ਹੈ, ਅੱਜ ਵਰਕਿੰਗ ਮੀਟਿੰਗ। ਇਸ ਕਰਕੇ ਸਾਰੀ ਗਰਾਊਂਡ ਲੈਵਲ ਤੇ ਅਸੀਂ ਸਾਰੀ ਫੀਡਬੈਕ ਵੀ ਲੈ ਰਹੇ ਹਾਂ, ਸੁਜੈਸ਼ਨਸ ਵੀ ਲੈ ਰਹੇ ਹਾਂ ਕਿ ਕਿੱਥੇ ਕਿੱਥੇ ਕਮੀ ਰਹੀ, ਉਹਨੂੰ ਕਿਸ ਤਰ੍ਹਾਂ ਠੀਕ ਕੀਤਾ ਜਾ ਸਕਦਾ ਹੈ, ਪਾਰਟੀ ਆਰਗੇਨਾਈਜੇਸ਼ਨ ਨੂੰ ਅੱਗੋਂ ਕਿਵੇਂ ਸਟਰੈਂਥਨ ਕੀਤਾ ਜਾ ਸਕਦਾ। ਇਸ ਕਰਕੇ ਪਹਿਲੀਆਂ ਮੀਟਿੰਗਾਂ ਵੀ ਬਹੁਤ ਅੱਛੀਆਂ ਰਹੀਆਂ ਔਰ ਹੁਣ ਵੀ ਜਿਹੜੀ ਮੀਟਿੰਗ ਹੈ, ਉਹ ਮੈਂ ਆਸ ਕਰਦਾ ਕਿ ਬੜੇ ਚੰਗੇ ਸੁਝਾਅ ਜਿਹੜੇ ਆ, ਕਿਉਂਕਿ ਜਿਹੜੇ ਮੈਂਬਰ ਹੈ ਸਾਰੀ ਵਰਕਿੰਗ ਕਮੇਟੀ ਦੇ, ਬੜੇ ਤਜਰਬੇਕਾਰ ਤੇ ਬੜੇ ਪੁਰਾਣੇ ਪਾਰਟੀ ਦੇ ਟਕਸਾਲੀ ਆਗੂ ਆ। ਇਸ ਕਰਕੇ ਮੈਂ ਆਸ ਕਰਦਾ ਕਿ ਅੱਜ ਵੀ ਬੜੇ ਅੱਛੇ ਸੁਜੈਸ਼ਨ ਜਿਹੜੇ ਆ, ਉਹ ਪਾਰਟੀ ਦੀ ਬਿਹਤਰੀ ਵਾਸਤੇ ਜਿਹੜੇ ਆ, ਉਹ ਸਾਹਮਣੇ ਆਉਣਗੇ। ਇਸ ਕਰਕੇ ਸਾਰੀਆਂ ਗੱਲਾਂ, ਜੋ ਮੌਜੂਦਾ ਹਾਲਾਤ ਹੈ, ਜੋ ਦੇਸ਼ ਦੇ ਵਿੱਚ ਹਾਲਾਤ ਹੈ, ਉਹ ਸਾਰੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਡਿਸਕਸ ਹੋਣਗੇ।
ਸਰ, ਪਾਰਟੀ ਖਿਲਾਫ ਜਿਹੜੇ ਬੋਲ ਰਹੇ ਹੈ, ਉਹਨਾਂ ਨੇਤਾਵਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਉਹਨਾਂ ਦੇ ਖਿਲਾਫ ਕੋਈ ਐਕਸ਼ਨ?
ਕੀ ਲੱਗਦਾ ਕਿ ਨੁਕਸਾਨ ਹੋ ਰਿਹਾ ਪਾਰਟੀ ਨੂੰ?
ਦੇਖੋ, ਗੱਲ ਇਹ ਹੈ ਕਿ ਸਾਰੀ ਪਾਰਟੀ ਤਾਂ ਇੱਥੇ ਬੈਠੀ ਸੀ, ਕੱਲ੍ਹ ਵੀ ਬੈਠੀ ਸੀ, ਅੱਜ ਵੀ ਤੁਹਾਡੇ ਸਾਹਮਣੇ ਬੈਠੀ। ਜਦੋਂ ਪਾਰਟੀ ਦਾ ਅਫੀਸ਼ੀਅਲ ਚੈਨਲ ਖੁੱਲ੍ਹਾ ਆ ਆਪਣੇ ਵਿਚਾਰ ਰੱਖਣ ਵਾਸਤੇ, ਤੇ ਫਿਰ ਸਾਰਿਆਂ ਦੀ ਕੋਸ਼ਿਸ਼ ਇਹ ਹੋਣੀ ਚਾਹੀਦੀ ਕਿ ਪਾਰਟੀ ਫੋਰਮ ਦੇ ਉੱਤੇ ਕੋਈ ਵੀ ਆਪਣਾ ਵਿਚਾਰ ਰੱਖੇ ਤੇ ਉਹ ਜ਼ਿਆਦਾ welcome ਹੋਊ। ਪਾਰਟੀ ਸਾਰੀ ਇਕਜੁੱਟ ਹੈ, ਤੁਸੀਂ ਕੱਲ੍ਹ ਵੀ ਦੇਖ ਲਿਆ ਹਾਜ਼ਰੀ, ਅੱਜ ਵੀ ਤੁਸੀਂ ਦੇਖ ਲੈਣੀ ਹੈ। ਤੇ ਜੇ ਸਾਰੇ ਮੈਂਬਰ ਇੱਕ ਦਿਨ ਤੇ ਇੱਕ ਦੋ ਬੰਦਿਆਂ ਦਾ ਵੱਖਰੇ ਹੋਣ ਨਾਲ ਕੋਈ ਬਗਾਵਤ ਜਾਂ ਦੂਜੀ ਨਹੀਂ ਹੁੰਦੀ ਕੋਈ। ਕੱਲ੍ਹ ਵੀ ਮੈਂ ਕਿਹਾ ਸੀ ਕਿ ਠੀਕ ਹੈ, ਕਿਸੇ ਦਾ ਵੱਖਰਾ ਡਿਫਰੈਂਸ ਆਫ ਓਪੀਨੀਅਨ ਹੋ ਸਕਦਾ। ਉਹ ਅੱਜ ਕੋਰ ਕਮੇਟੀ ਬੈਠੀ ਹੈ, ਜੇ ਕੋਈ ਜ਼ਰੂਰੀ ਹੋਈ ਕੋਈ ਗੱਲ ਤਾਂ ਆਪੇ ਵਿਚਾਰ ਕਰ ਲਈ।
ਕੋਰ ਕਮੇਟੀ ਦੇ ਮੈਂਬਰ ਵੀ ਨੇ ਉਸ 'ਚ ਜੀ, ਉਸ 'ਚ ਸਰਪ੍ਰਸਤ ਵੀ ਨੇ ਸ਼੍ਰੋਮਣੀ ਅਕਾਲੀ ਦਲ ਦੇ।
ਬਹੁਤ ਥੋੜ੍ਹੇ ਨੇ ਉਹਦੇ ਚ। ਮੈਂ ਕਿਹਾ ਨਾ, ਗਿਣਤੀ ਬੜੀ ਵੱਡੀ ਹੈ, 100 ਤੋਂ ਵੱਧ ਟੋਟਲ ਮੈਂਬਰ ਨੇ, ਤੇ ਉੱਥੇ ਜਿਹੜੇ ਹਾਜ਼ਰ ਸੀ ਉਹ ਗਿਣਤੀ ਦੇ ਆ।
ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਲੀਮੈਂਟ ਦੇ ਇਲੈਕਸ਼ਨ ਤੋਂ ਬਾਅਦ ਅਸੀਂ ਸਾਰੀਆਂ ਹੀ ਆਪਣੀਆਂ ਜਿੰਨੀਆਂ ਵੀ ਕਮੇਟੀਆਂ ਹੈ, ਚਾਹੇ ਕੋਰ ਕਮੇਟੀ ਆ ਜਾਂ ਜ਼ਿਲ੍ਹਾ ਜਥੇਬੰਦੀ ਆ, ਮੈਂਬਰ ਆਪਣੇ ਜਿਹੜੇ ਹਲਕਿਆਂ ਦੇ ਇੰਚਾਰਜ ਆ, ਅੱਜ ਵਰਕਿੰਗ ਕਮੇਟੀ ਆ, ਉਹਦੇ ਵਿੱਚ ਇਹ ਵੱਖ-ਵੱਖ ਮੈਂਬਰਾਂ ਦੀਆਂ ਮੀਟਿੰਗਾਂ ਜਿਹੜੀਆਂ ਹੋ ਰਹੀਆਂ।
ਉਹਦੇ ਵਿੱਚ ਇੱਕੋ ਹੀ ਗੱਲ ਹੈ ਕਿ ਮੰਥਨ ਕਰ ਰਹੇ ਆ ਕਿ ਪਾਰਟੀ ਜਿਹੜੀ ਪਿੱਛੇ ਇਲੈਕਸ਼ਨ ਹੋਈ ਆ, ਉਹਦੇ ਵਿੱਚ ਜਿਹੜੇ ਰਿਜ਼ਲਟ ਆਏ ਆ, ਉਹਦੇ ਵਾਸਤੇ ਤੇ ਅਗਾਂਹ ਦੀ ਜਿਹੜੀ ਨੀਤੀ ਆ ਅਗਾਂਹ ਉਹ ਕਿੱਦਾਂ ਬਣਾਉਣੀ ਆ, ਉਹਦੇ ਵਾਸਤੇ ਮੀਟਿੰਗਾਂ ਚੱਲਦੀਆਂ। ਤਾਂ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਆ।
ਸਰ, ਪਾਰਟੀ 'ਚ ਬਾਗੀ ਸੁਰਾਂ ਵੀ ਉੱਠ ਰਹੀਆਂ ਨੇ ਜੀ, ਪਾਰਟੀ ਪ੍ਰਧਾਨ ਨੂੰ ਬਦਲਣ ਦੀ ਗੱਲਾਂ ਹੋ ਰਹੀਆਂ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਵੱਡੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ, ਰੀਜਨਲ ਪਾਰਟੀ ਆ। ਕਦੇ ਕਦੇ ਜਦੋਂ ਇਲੈਕਸ਼ਨਾਂ ਹੁੰਦੀਆਂ, ਜਿੱਤਾਂ ਹਾਰਾਂ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਉਤਰਾਅ ਚੜ੍ਹਾਅ ਹੁੰਦੇ ਆ। ਮੈਂ ਸਮਝਦਾ ਕਿ ਸਾਰਿਆਂ ਨੂੰ ਆਪਣੇ ਵਿਚਾਰ ਰੱਖਣ ਦਾ ਹੱਕ ਵਾ। ਕੱਲ੍ਹ ਜੋ ਉਹਨਾਂ ਨੇ ਕੀਤਾ, ਪਰ ਮੈਨੂੰ ਇੱਕ ਚੀਜ਼ ਦਾ ਥੋੜ੍ਹਾ ਜਿਹਾ ਦੁੱਖ ਹੋਇਆ ਵੀ ਕਈ ਸੀਨੀਅਰ ਲੀਡਰ ਉਸ ਵਿੱਚ ਮੀਟਿੰਗ ਵਿੱਚ ਹਾਜ਼ਰ ਹੋਏ ਆ। ਉਹਨਾਂ ਨੂੰ ਪਾਰਟੀ ਦੇ ਸੰਵਿਧਾਨ ਵਿਧਾਨ ਦਾ ਤੇ ਪਤਾ ਹੋਣਾ ਚਾਹੀਦਾ ਕਿ ਪਾਰਟੀ ਦਾ ਲੀਡਰ ਕਿਵੇਂ ਚੁਣਿਆ ਜਾਂਦਾ, ਲੀਡਰ ਦਾ ਅਸਤੀਫਾ ਕਿਵੇਂ ਲਿਆ ਜਾਂਦਾ। ਸੜਕਾਂ 'ਤੇ ਬੈਠ ਕੇ, ਬਾਹਰ ਸ਼ਹਿਰਾਂ 'ਚ ਬੈਠ ਕੇ ਤਾਂ ਅਸਤੀਫਾ ਨਹੀਂ ਲਿਆ ਜਾਣਾ। ਪਾਰਟੀ ਦੇ ਵਿੱਚ ਆ ਕੇ ਸਿਸਟਮ ਬਣਿਆ ਆ, ਉਹ ਸਿਸਟਮ ਅਡਾਪਟ ਕਰਨਾ ਚਾਹੀਦਾ ਉਹਨਾਂ ਨੂੰ।
ਕੋਰ ਕਮੇਟੀ 'ਚ ਕੋਈ ਇਹ ਚਰਚਾ ਹੋਈ ਸੀ? ਤੁਸੀਂ ਕਹਿ ਰਹੇ ਹੋ ਕਿ ਹੁਣ ਉਹ ਬਾਗੀ ਹੋ ਗਏ, ਪਰ ਸਾਡੇ ਕੋਲ ਕਮੇਟੀ 'ਚ ਚਰਚਾ ਹੋਈ ਸੀ ਇਹ।
ਨਹੀਂ, ਮੈਂ ਨਹੀਂ ਕਿਹਾ ਬਾਗੀ। ਦੇਖੋ, ਮੈਂ ਨਹੀਂ ਕਿਹਾ ਬਾਗੀ ਹੋ ਗਏ, ਇਹ ਤੇ ਇਹਨਾਂ ਨੇ ਸਵਾਲ ਕੀਤਾ। ਮੈਂ ਕਹਿੰਦਾ ਸਾਰਿਆਂ ਨੂੰ ਵਿਚਾਰ ਰੱਖਣ ਦਾ ਹੱਕ ਆ, ਪਰ ਪਾਰਟੀ ਦੇ ਵਿੱਚ ਆ ਕੇ ਰੱਖਣ ਦਾ ਹੱਕ ਆ। ਜੇ ਕੋਈ ਮੈਨੂੰ ਵੀ ਮੁਸ਼ਕਲ ਆ ਜਾਂ ਮੇਰੇ ਕੋਲ ਵਿਚਾਰ ਮਨ 'ਚ ਗੱਲ ਆ, ਤੇ ਮੈਨੂੰ ਵੀ ਗੱਲ ਉਹ ਕਰਨੀ ਚਾਹੀਦੀ ਆ, ਪਾਰਟੀ ਦੇ ਵਿੱਚ ਬਹਿ ਕੇ ਕਰਨੀ ਚਾਹੀਦੀ ਆ।
ਸੰਧੂ ਸਾਹਿਬ, ਕੋਰ ਕਮੇਟੀ 'ਚ ਇਹ ਚਰਚਾ ਹੋਈ ਸੀ ਜਿਹੜੀ ਹੁਣ ਉਹ ਓਪਨਲੀ ਗੱਲ ਕਰ ਰਹੇ ਨੇ?
ਦੇਖੋ, ਕੋਰ ਕਮੇਟੀ ਦੇ ਵਿੱਚ ਤਾਂ ਵਿਚਾਰਾਂ ਹੀ ਹੋਈਆਂ ਸੀ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਕਿ ਆਪਾਂ ਇਲੈਕਸ਼ਨ ਜਿਹੜੀ ਆ 9 ਹਲਕਿਆਂ ਤੋਂ ਸਾਡੀ ਜ਼ਮਾਨਤਾਂ ਜ਼ਬਤ ਹੋਈਆਂ ਜਾਂ ਆਪਾਂ ਚੰਗਾ ਰਿਜ਼ਲਟ ਨਹੀਂ ਦੇ ਸਕੇ, ਇਸ ਕਰਕੇ ਉਹਦੇ ਬਾਰੇ ਵਿਚਾਰਾਂ ਹੋਈਆਂ ਸੀ ਕੋਰ ਕਮੇਟੀ ਵਿੱਚ। ਤੇ ਹੁਣ ਸਾਰਾ ਮੰਥਨ ਚੱਲ ਰਿਹਾ, ਸਾਰੀਆਂ ਮੀਟਿੰਗਾਂ ਹਾਲੇ ਹੋਰ ਹੋਣਗੀਆਂ ਸਾਰੀਆਂ।
ਲੇਕਿਨ ਜੋ ਜੋ ਹੋਇਆ ਸਰ ਕੱਲ, ਉਹਦੇ ਨਾਲ ਤੁਸੀਂ ਵੇਖਦੇ ਹੋ ਕਿ ਪਾਰਟੀ ਨੂੰ ਨੁਕਸਾਨ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ?
ਦੇਖੋ, ਇਹ ਤਾਂ ਚੱਲਦਾ ਰਹਿੰਦਾ। ਤੁਸੀਂ ਦੇਖਿਆ ਪਿਛਲੀ ਪਾਰਲੀਮੈਂਟ ਵੇਲੇ ਲੋਕ ਸਵੇਰ ਨੂੰ ਹੋਰ ਪਾਰਟੀ ਵਿੱਚ ਸੀਗੇ, ਦੁਪਹਿਰ ਨੂੰ ਹੋਰ ਵਿੱਚ ਚਲੇ ਗਏ, ਦੂਜੇ ਦਿਨ ਹੋਰ ਵਿੱਚ ਚਲੇ ਗਏ। ਇਹ ਪਾਰਟੀਆਂ ਦੇ ਵਿੱਚ ਸਿਸਟਮ ਇੱਕ ਤਾਂ ਚੱਲ ਪਿਆ ਇਹੋ ਜਿਹਾ। ਸੋ ਮੈਂ ਸਮਝਦਾ ਕਿ ਹਰ ਇੱਕ ਬੰਦਾ ਚਾਹੁੰਦਾ ਵੀ ਮੈਨੂੰ ਕੁਝ ਆਹ ਜਲਦੀ ਹਾਸਲ ਹੋ ਜਾਵੇ, ਕੋਈ ਪ੍ਰਧਾਨਗੀ ਦੀ ਚੱਕਰ ਦੇ ਵਿੱਚ ਫਿਰਦੇ ਆ, ਕੋਈ ਦੂਜੇ ਪਾਸਿਓਂ ਗੱਫਾ ਮਿਲ ਜਾਵੇ।
ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ, ਖਤਮ ਕਰਨਾ ਚਾਹੁੰਦੀਆਂ। ਅਸੀਂ ਨਹੀਂ ਖਤਮ ਹੋਣ ਦੇਣਾ ਚਾਹੁੰਦੇ। ਅਸੀਂ ਉਹਨਾਂ ਦੇ ਜਿਹੜਾ ਆਪਰੇਸ਼ਨ ਲੋਟਸ ਹੈ, ਉਹਦੇ ਚ ਅਸੀਂ ਨਿਕਲਾਂਗੇ, ਬਹੁਤ ਸੁਰਖਰੂ ਹੋ ਕੇ ਨਿਕਲਾਂਗੇ।
ਜਿਹੜੇ ਲੀਡਰ ਇਕੱਠੇ ਹੋਏ ਨੇ, ਅਕਾਲੀ ਦਲ ਦੇ ਲੀਡਰ ਨੇ, ਔਰ ਕਹਿੰਦੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਹੋਣਾ ਚਾਹੀਦਾ।
ਉਹਨਾਂ ਨੂੰ ਮੈਂ ਕਹਿ ਰਿਹਾ ਜੀ, ਉਹ ਅਕਾਲੀ ਦਲ ਦੇ ਲੀਡਰ ਹੈਗੇ ਔਰ ਉਹਨਾਂ ਚੋਂ ਬੜੇ 90% ਜੰਮਣ ਦੇ ਲੀਡਰ ਹੈਗੇ, ਪਰ ਉਹਨਾਂ ਦਾ ਜਿਹੜਾ ਇਹ ਤਰੀਕਾ ਹੈਗਾ, ਇਹ ਗਲਤ ਤਰੀਕਾ ਹੈ।
ਕਾਰਨ ਕਹਿੰਦੇ ਉਹੀ ਨੇ।
ਉਹਨਾਂ ਨੂੰ ਪਾਰਟੀ ਫੋਰਮ ਦੇ ਵਿੱਚ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ ਔਰ ਗੱਲ ਕਰਨੀ ਚਾਹੀਦੀ ਹੈ। ਹਿੰਮਤ ਹੈ ਤਾਂ ਗੱਲ ਕਰਨ।
ਤੁਸੀਂ ਆਪਣੇ ਕੋਈ 5-10 ਬੰਦੇ ਇਕੱਠੇ ਹੋ ਕੇ ਆਪਣੇ ਨਾਲ ਆਪਣੇ ਲੋਟੇ ਲੈ ਕੇ ਕਹੋ ਜੀ ਅੱਛਾ ਜੀ ਅਸੀਂ ਅਸਤੀਫਾ ਮੰਗਦੇ ਹਾਂ, ਕਰੋ, ਕੀ ਹੈਗਾ?
ਕਾਰਵਾਈ ਦੀ ਸਿਫਾਰਿਸ਼ ਕਰੋਗੇ ਸਰ?
ਤੁਸੀਂ ਆਓ ਨਾ।
ਕਾਰਵਾਈ
ਲੇਕਿਨ ਪਾਰਟੀ ਉਹ ਕਹਿੰਦੇ,
ਕਾਰਵਾਈ ਕਰਨਾ ਨਾ ਕਰਨਾ ਪ੍ਰਧਾਨ ਦਾ ਕੰਮ ਹੈ।
ਹੋਣੀ ਚਾਹੀਦੀ ਹੈ ਵੈਸੇ ਤੁਹਾਡਾ
ਮੈਂ
ਲੇਕਿਨ ਉਹ ਕਹਿੰਦੇ ਪਾਰਟੀ,
ਸੁਝਾਅ?
ਕਹਿੰਦਾ ਜੀ ਹਾਲੇ ਅਸੀਂ ਕੋਈ ਕਾਹਲੀ ਚ ਨਹੀਂ ਹਾਂ।
ਮਤਾ ਪਾਉਂਗੇ?
ਜਨਾਬ, ਉਹ ਕਹਿੰਦੇ ਪਾਰਟੀ,
ਅਸੀਂ ਉਹਨਾਂ ਕੋਲ ਕੋਈ ਡਰੇ ਹੋਏ ਨਹੀਂ ਆ ਕਿ ਫਟਾਫਟ ਉਹਨਾਂ ਨੂੰ ਕੱਢ ਦਈਏ, ਰੱਖ ਦਈਏ, ਕੋਈ ਆਪਰੇਸ਼ਨ ਕਰੀਏ। ਸਾਨੂੰ ਕੋਈ ਕਾਹਲੀ ਨਹੀਂ।
ਲੇਕਿਨ ਉਹ ਕਹਿੰਦੇ ਪਾਰਟੀ ਫੋਰਮ 'ਚ ਕਈ ਵਾਰ ਗੱਲਬਾਤ ਕੀਤੀ, ਕੋਈ ਸੁਣਨ ਵਾਲਾ ਹੀ ਨਹੀਂ ਹੈ।
ਮੈਂ ਵੀ ਤਾਂ ਉਸ ਫੋਰਮ 'ਚ ਬੈਠਾ ਹੋਇਆ ਸਾਂ, ਮੇਰੇ ਸਾਹਮਣੇ ਤਾਂ ਕਦੇ ਨਹੀਂ ਕੀਤੀ। ਮੈਂ ਜਦ ਉੱਥੇ ਬੈਠਾ ਹੋਇਆ ਹਰ ਮੀਟਿੰਗ ਵਿੱਚ ਤੇ ਮੇਰੇ ਸਾਹਮਣੇ ਤਾਂ ਕਦੇ ਨਹੀਂ ਉਹਨਾਂ ਗੱਲ ਕੀਤੀ। ਜਿਹਨੇ ਕੀਤੀ ਉਹ ਮੈਨੂੰ ਦੱਸੋ, ਮੈਂ ਪੁੱਛਾਂ ਦੱਸ ਕਿੱਥੇ ਕੀਤੀ ਹੈ। ਮੈਂ ਤਾਂ ਉਹਨਾਂ ਨੇ ਇਹ ਵੀ ਰਾਏ ਦਿੱਤੀ ਸੀ, ਤੁਸੀਂ ਅਗਰ ਨਹੀਂ ਕੀਤੀ ਤਾਂ ਤੁਸੀਂ ਇੰਡੀਵਿਜੂਅਲੀ ਜਾ ਕੇ ਪ੍ਰਧਾਨ ਸਾਹਿਬ ਨੂੰ ਮਿਲੋ, ਆਪਣੀ ਗੱਲ ਰੱਖੋ। ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨਹੀਂ ਕਹਿੰਦੇ ਪੰਜ ਪੰਜ ਬੰਦੇ ਜਾ ਕੇ ਗੱਲ ਰੱਖੋ। ਉਹਨਾਂ ਕੋਲ ਤੁਸੀਂ ਕਿਹੜਾ ਕੰਮ ਕੀਤਾ ਦੋਵਾਂ ਚੋਂ ਇੱਕ ਦੱਸਣ ਕਿਹੜਾ ਕੰਮ ਕੀਤਾ ਹੈ।
ਠੀਕ ਹੈ।
ਸਰਨਾ ਸਾਹਿਬ, ਇੱਕ ਜਿਹੜਾ 1 ਜੁਲਾਈ ਨੂੰ ਇਹ ਸ਼੍ਰੀ ਅਕਾਲ ਤਖਤ ਸਾਹਿਬ ਜਾ ਰਹੇ ਨੇ, ਜਿਹੜੀ ਖੀਮਾ ਯਾਚਕ ਜਾਂ ਇਹਦੀ ਗੱਲ ਕਰ ਰਹੇ ਨੇ, ਕੀ ਹੈਗੀ ਹੈ, ਕੀ ਲੱਗਦਾ ਕੋਈ ਖੁਲਾਸਾ ਕਰ?
ਉਹਨਾਂ ਕੋਲ ਜੀ ਮੈਂ ਕਹਿ ਰਿਹਾ ਜੀ 9 ਸਾਲ ਇਹ ਖਿਮਾ ਯਾਚਨਾ ਮੰਗਣ ਕਿਉਂ ਨਹੀਂ ਅਕਾਲ ਤਖਤ ਤੇ ਗਏ, ਅੱਜ ਕਿਉਂ ਜਾ ਰਹੇ ਨੇ? ਮੈਨੂੰ ਇਸ ਗੱਲ ਦਾ ਜਵਾਬ ਦੇਣ। ਜਦ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਮੁੱਚੀ ਲੀਡਰਸ਼ਿਪ ਅਕਾਲ ਤਖਤ ਤੇ ਜਾ ਕੇ ਮਾਫੀ ਵੀ ਮੰਗ ਆਏ, ਸਜ਼ਾ ਵੀ ਲਵਾਏ ਨੇ, ਕੋਈ ਕਮੀ ਰਹਿ ਗਈ ਹੈ ਉਸ ਵਕਤ ਦੇ ਜਥੇਦਾਰ ਕੋਲੋਂ ਕਿਸੇ ਚੀਜ਼ ਦੀ? ਅਸੀਂ ਪਾਰਟੀ ਦੇ ਤੌਰ ਤੇ ਸਾਰੇ ਜਾਵਾਂਗੇ, ਉਹਦੇ 'ਚ ਕੀ ਹੈ?
ਕਿਆ ਕਿਸੇ ਦੇ ਇਸ਼ਾਰੇ ਤੇ ਆ ਧੜਾ ਖੜਾ ਹੋਇਆ, ਸਰਨਾ ਸਾਹਿਬ?
ਸਾਨੂੰ ਅਕਾਲ ਤਖਤ ਤੇ ਜਾਣ ਦਾ ਕੋਈ ਨਹੀਂ, ਪਰ ਇਹ ਪਾਰਟੀ ਕਿਸੇ ਦੇ ਕਮਰੇ 'ਚ, ਕਿਸੇ ਦੇ ਘਰ 'ਚ ਨਹੀਂ ਬਣੀ, ਅਕਾਲ ਤਖਤ ਸਾਹਿਬ ਤੇ ਬਣੀ ਹੈ। ਇਸ ਨੂੰ ਕੋਈ ਵੀ ਬੰਦਾ, ਇਸ ਪਾਰਟੀ ਨੂੰ ਤੋੜਨ ਦੀਆਂ ਬੜੀਆਂ ਸਾਜ਼ਿਸ਼ਾਂ ਹੋਈਆਂ ਹਨ, ਸਾਰੀਆਂ ਫੇਲ ਹੋਈਆਂ, ਇਹ ਵੀ ਫੇਲ ਹੋਈ।
ਸਰਨਾ ਸਾਹਿਬ, ਆ ਜਿਹੜਾ ਧੜਾ ਖੜਾ ਹੋਇਆ, ਕਿਆ ਕਿਸੇ ਦੇ ਇਸ਼ਾਰੇ ਤੇ ਖੜਾ ਹੋਇਆ? ਆ ਜਿਹੜਾ ਧੜਾ ਖੜਾ ਹੋਇਆ, ਕਿਆ ਕਿਸੇ ਦੇ ਇਸ਼ਾਰੇ?